ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੀ ਮੇਰੇ ਤੇ ਪਰਚਾ ਨਾ ਹੋ ਜੇ, ਮੈਂ ਤਾਂ ਵਿਦੇਸ਼ ਜਾਣਾ ਹੈ, ਮੈਂ ਨੌਕਰੀ ਤੇ ਲੱਗਣਾ ਹੈ, ਉਹ ਇੱਥੇ ਨਾ ਆਵੇ। ਅਸੀਂ ਇਹ ਤੋੜਾਂਗੇ ਜਿੰਦਰਾ ਤੇ ਐਸਐਚਓ ਨੂੰ ਚੈਲੇਂਜ ਕਰਦੇ ਹਾਂ। ਜੇ ਐਡਾ ਮਾਈ ਦਾ ਲਾਲ ਸੀ, ਅਸੀਂ ਬੈਠੇ ਸੀ ਕੱਲ ਧਰਨਾ ਲਾ ਕੇ ਆਂਦਾ, ਹੁਣ ਤੈਨੂੰ ਚੈਲੇਂਜ ਹੈ। ਹੋ ਸਕਦਾ ਹੈ ਮੇਰੀ ਆਵਾਜ਼ ਤੇਰੇ ਕੰਨਾਂ ਤੱਕ ਜਾ ਰਹੀ ਹੋਵੇ। ਐਸਐਚਓ ਸਾਹਿਬ, ਚੈਲੇਂਜ ਹੈ ਤੈਨੂੰ। ਡੀਐਸਪੀ ਸਾਹਿਬ, ਚੈਲੇਂਜ ਹੈ ਤੈਨੂੰ। ਆ ਜਾ, ਅਸੀਂ ਜਿੰਦਾ ਤੋੜਨ ਲੱਗੇ ਆ, ਤੋੜੋ ਭਰਾਵੋ। ਵੋਟ ਬਟੋਰੂਆਂ ਦੇ ਪਿੱਛੇ ਨਹੀਂ ਫਿਰਦੇ ਹੈਗੇ ਅਸੀਂ, ਜਿਹੜੀ ਇਹ ਲੋਕਾਂ ਦੇ ਝਾਕ ਰੱਖਦੇ ਆ, ਕਿਉਂਕਿ ਸਾਥੀਓ, ਅਸੀਂ ਕੱਲ ਤੀਜੀ ਵਾਰੀ ਧਰਨਾ ਲਾ ਕੇ ਗਏ ਆ ਇੱਥੇ। ਸਾਨੂੰ ਇਹ ਮਹਿਸੂਸ ਹੁੰਦਾ ਸੀ ਕਿ ਮਹੱਲੇ ਚੋਂ ਕੋਈ ਸਾਡਾ ਕਿਸਾਨ ਮਜ਼ਦੂਰ ਵੀਰ, ਕੋਈ ਸਾਡੀ ਭੈਣ ਕਦੇ ਧਰਨੇ 'ਚ ਆਈ ਨਹੀਂ, ਕਿਉਂਕਿ ਇਹ ਆਪਦਾ ਸਮਝੇ ਹੀ ਨਹੀਂ ਹੈਗਾ। ਕਈਆਂ ਨੂੰ ਐ ਲੱਗੀ ਜਾਂਦਾ ਹੋਣਾ ਵੀ ਬੈਂਕਾਂ ਤੋਂ ਪੈਸੇ ਲੈ ਲੈਂਦੇ ਨੇ, ਫਿਰ ਮੋੜਦੇ ਨਹੀਂ ਹੈਗੇ। ਚਾਰ ਵਾਰੀ ਬੈਂਕ ਕਮਿਟਮੈਂਟ ਕਰਕੇ ਮੁੱਕਰਿਆ, ਵਾਅਦਾ ਕਰਕੇ ਮੁੱਕਰਿਆ। ਚੌਦਾਂ ਲੱਖ ਰੁਪਏ ਦਾ ਲੋਨ ਲਿਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਅੱਠ ਲੱਖ ਤਿਹੱਤਰ ਹਜ਼ਾਰ ਰੁਪਇਆ ਭਰ ਚੁੱਕਿਆ ਹੈ। ਰਸੀਦਾਂ ਨੇ ਕਿਸਾਨ ਕੋਲੇ, ਚੈੱਕ ਕਰ ਸਕਦਾ ਕੋਈ ਵੀ। ਠੀਕ ਹੈ, ਆਪਣੀਆਂ ਕਬੀਲਦਾਰੀਆਂ ਨੇ, ਦੁੱਖ ਸੁੱਖ ਆ ਜਾਂਦੇ ਨੇ, ਹਰੇਕ ਦੇ ਘਰ ਆ- ਆਉਂਦੇ ਨੇ। ਇਹ ਕਿਸ਼ਤਾਂ ਟੁੱਟ ਗਈਆਂ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਸਮਝੌਤਾ ਹੁੰਦਾ ਹੈ ਵੀ ਨੌਂ ਲੱਖ ਰੁਪਇਆ ਚ ਨਿਬੇੜ ਲਓ, ਬੈਂਕ ਵਾਲੇ ਕਹਿੰਦੇ ਨੇ ਆਪ। ਇਹਨੇ ਨੌਂ ਲੱਖ ਚ ਹਾਮੀ ਭਰਤੀ, ਫੇਰ ਬੈਂਕ ਵਾਲੇ ਮੁੱਕਰੇ। ਫਿਰ ਦਸ ਲੱਖ ਚ ਆ ਗਏ, ਇਹਨੇ ਦਸ ਲੱਖ ਚ ਵੀ ਹਾਮੀ ਭਰੀ ਵੀ ਪਰਾਂ ਯਾਰ ਮੇਰਾ ਖਹਿੜਾ ਛੱਡੋ ਯਾਰ, ਨਿਬੇੜੋ ਕੰਮ ਪਰਾਂ, ਨਾ ਦਿਨ ਨੂੰ ਚੈਨ ਆਂਦੀ ਨਾ ਰਾਤ ਨੂੰ ਨੀਂਦ ਆਉਂਦੀ ਹੈਗੀ। ਫਿਰ ਉਹ ਦਸ ਲੱਖ ਚ ਸਮਝੌਤਾ ਹੋ ਗਿਆ, ਉਹ ਵੀ ਮੁੱਕਰ ਗਏ। ਫਿਰ ਗਿਆਰਾਂ ਲੱਖ ਚ ਸਮਝੌਤਾ ਹੁੰਦਾ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਦਾ ਗਿਆਰਾਂ ਕਹਿੰਦੇ ਨੇ ਵੀ ਗਿਆਰਾਂ ਲੱਖ ਭਰਨੇ ਪੈਣਗੇ। ਇਹ ਕਹਿੰਦੇ ਯਾਰ ਜ਼ਬਾਨ ਰੱਖੋ ਮਾੜੀ ਮੋਟੀ, ਆਮ ਬੰਦਾ ਵੀ ਜ਼ਬਾਨ ਕਰਕੇ ਨਹੀਂ ਮੁੱਕਰਦਾ। ਤੁਸੀਂ ਯਾਰ ਬੈਂਕ ਦੇ ਅਧਿਕਾਰੀ ਹੋ, ਘੱਟੋ ਘੱਟ ਤੁਹਾਡੀ ਜ਼ਬਾਨ ਹੋਣੀ ਚਾਹੀਦੀ ਹੈ। ਚਲੋ ਕੋਈ ਗੱਲ ਨਹੀਂ, ਮੈਂ ਗਿਆਰਾਂ ਭਰ ਦੂੰਗਾ, ਨਿਬੇੜੋ। ਗਿਆਰਾਂ ਭਰਨ ਕਹਿਣ ਤੋਂ ਬਾਅਦ ਤਿੰਨ ਲੱਖ ਦਾ ਡੀਡੀਆਰ ਵੀ ਦਿੱਤਾ ਇਹਨੇ ਵੀ ਲੈ ਜਾਓ ਇਹ।
ਗਰੰਟੀ ਵਜੋਂ, ਤੇ ਫੇਰ ਵੀ ਉੱਥੇ ਜਾ ਕੇ ਫੇਰ ਮੁੱਕਰ ਗਏ। ਚੌਥੀ ਵਾਰੀ ਫੇਰ ਆਏ, ਪ੍ਰਵੀਨ ਤਹਿਸੀਲਦਾਰ ਦੀ ਹਾਜ਼ਰੀ 'ਚ ਬੈਠ ਕੇ ਸਮਝੌਤਾ ਹੁੰਦਾ ਹੈ, ਐਫੀਡੇਵਿਟ ਹੁੰਦਾ ਹੈ ਕਿ ਸਾਡੇ ਅਧਿਕਾਰੀ ਤਾਂ ਬਾਰਾਂ ਲੱਖ 'ਚ ਮੰਨਣਗੇ। ਇਹ ਕਹਿੰਦਾ ਮੇਰੇ ਕੋਲ ਬਾਰਾਂ ਲੱਖ ਨਹੀਂ ਹੈਗੇ, ਤੁਸੀਂ ਨੌ 'ਚ ਨਹੀਂ ਖੜੇ, ਦਸ 'ਚ ਨਹੀਂ ਖੜੇ, ਗਿਆਰਾਂ ਲੱਖ 'ਚ ਨਹੀਂ ਖੜੇ, ਹੁਣ ਤੁਸੀਂ ਬਾਰਾਂ 'ਚ ਆ ਗਏ। ਉਹਦਾ ਨਾਲ ਸਾਥੀ ਕਹਿੰਦਾ ਕਹਿੰਦਾ ਨਿਬੇੜ ਯਾਰ, ਜੇ ਤੇਰੇ ਕੋਲੇ ਨਹੀਂ ਪੈਸੇ ਲੱਖ ਰੁਪਇਆ ਮੈਂ ਪਾ ਦੂੰਗਾ, ਪਰ ਆਪਾਂ ਨੇ ਬੈਂਕਾਂ ਦੀ ਕਹਾਣੀ ਨਹੀਂ ਹੈਗੀ, ਨਿਬੇੜ ਪਰਾਂ। ਬਾਰਾਂ ਲੱਖ 'ਚ ਹਾਂ ਕਰਤੀ, ਐਗਰੀਮੈਂਟ ਹੋ ਗਿਆ, ਐਫੀਡੇਵਿਟ ਹੋ ਗਿਆ। ਅਧਿਕਾਰੀ ਫੇਰ ਮੁੱਕਰ ਕੇ ਜਾ ਕੇ ਕਹਿੰਦੇ ਜੀ ਪੱਚੀ ਲੱਖ ਰੁਪਇਆ ਕਹਿੰਦੇ ਨੇ ਸਾਡੇ ਜਿਹੜੇ ਉੱਪਰ ਸੀਨੀਅਰ ਅਧਿਕਾਰੀ ਨੇ, ਪੱਚੀ ਲੱਖ ਮੰਗਦੇ ਨੇ। ਪੱਚੀ ਲੱਖ ਦੱਸੋ ਭਰਾਵੋ, ਨੌ ਚ ਮੁੱਕਰੇ, ਨੌ ਲੱਖ ਵਾਅਦਾ ਕਰਕੇ ਮੁੱਕਰੇ, ਦਸ ਲੱਖ ਚ ਵਾਅਦਾ ਕਰਕੇ ਮੁੱਕਰੇ, ਗਿਆਰਾਂ ਲੱਖ ਚ ਵਾਅਦਾ ਕਰਕੇ ਮੁੱਕਰੇ, ਬਾਰਾਂ ਚ ਮੁੱਕਰੇ, ਫੇਰ ਪੱਚੀ ਬਣਾਤੇ, ਹੁਣ ਅੜਤਾਲੀ ਲੱਖ ਰੁਪਇਆ ਬਣਾ ਰੱਖਿਆ। ਸਾਥੀਓ, ਇਹ ਇਕੱਲੇ ਬੰਟੂ ਸੈਣੀ ਦੀ ਗੱਲ ਨਹੀਂ, ਇਹ ਘਰ ਘਰ ਆਣਾ ਸਭ ਤੇ। ਜੇ ਆਪਾਂ ਨਾ ਜਾਗੇ, ਨਾ ਖੜੇ ਹੋਏ, ਨਾ ਜਥੇਬੰਦੀਆਂ ਦੇ ਲੜ ਲੱਗੇ, ਅਸੀਂ ਇਹ ਜਿੰਦਾ ਹੁਣ ਤੋੜਨ ਲੱਗੇ ਆ। ਜਿਹੜੇ ਕਿਸੇ ਭਰਾ ਨੂੰ ਕੋਈ ਡਰ ਲੱਗਦਾ ਵੀ ਮੇਰੇ ਤੇ ਪਰਚਾ ਨਾ ਹੋ ਜੇ, ਮੈਂ ਤਾਂ ਵਿਦੇਸ਼ ਜਾਣਾ ਹੈ, ਮੈਂ ਨੌਕਰੀ ਤੇ ਲੱਗਣਾ, ਉਹ ਇੱਥੇ ਨਾ ਆਵੇ। ਅਸੀਂ ਇਹ ਤੋੜਾਂਗੇ ਜਿੰਦਰਾ ਤੇ ਐਸਐਚਓ ਨੂੰ ਚੈਲੇਂਜ ਕਰਦੇ ਆ। ਜੇ ਐਡਾ ਮਾਈ ਦਾ ਲਾਲ ਸੀ, ਅਸੀਂ ਬੈਠੇ ਸੀ ਕੱਲ ਧਰਨਾ ਲਾ ਕੇ ਆਂਦਾ, ਹੁਣ ਤੈਨੂੰ ਚੈਲੰਜ ਹੈ, ਹੋ ਸਕਦਾ ਮੇਰੀ ਆਵਾਜ਼ ਤੇਰੇ ਕੰਨਾਂ ਤੱਕ ਜਾ ਰਹੀ ਹੋਵੇ। ਐਸਐਚਓ ਸਾਹਿਬ ਚੈਲੰਜ ਹੈ ਤੈਨੂੰ, ਡੀਐਸਪੀ ਸਾਹਿਬ ਚੈਲੰਜ ਹੈ ਤੈਨੂੰ, ਆ ਜਾ, ਅਸੀਂ ਜਿੰਦਾ ਤੋੜਨ ਲੱਗੇ ਆ, ਤੋੜੋ ਭਰਾਵੋ।
ਚਲੋ ਜੀ।